American news bulletin ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਵੱਲ। ਜੋ ਬਾਈਡਨ ਨੂੰ ਹੋਇਆ ਕੈਂਸਰ, ਹੱਡੀਆਂ ਤੱਕ ਫੈਲੀ ਬਿਮਾਰੀ, ਟਰੰਪ ਨੇ ਠੀਕ ਹੋਣ ਦੀਆਂ ਦਿੱਤੀਆਂ ਸ਼ੁਭਕਾਮਨਾਵਾਂ। america ਵਿੱਚ ਭਾਰਤੀ ਮੂਲ ਦਾ ਵਿਅਕਤੀ ਹੋਇਆ ਟਰੋਲ, H1B visa ਦੀ ਮਿਆਦ ਖਤਮ ਕਰਨ ਤੇ ਕੀਤੀ ਸੀ ਟਿੱਪਣੀ। ਭਾਰਤ 'ਚ ਅਮਰੀਕੀ ਦੂਤਾਵਾਸ ਵੱਲੋਂ ਚੇਤਾਵਨੀ ਜਾਰੀ, ਆਦੇਸ਼ ਨਾ ਮੰਨਣ ਤੇ ਵੀਜ਼ਾ ਹੋ ਸਕਦਾ ਹੈ ਰੱਦ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਸਾਬਕਾ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਕੈਂਸਰ ਵਰਗੀ ਘਾਤਕ ਬਿਮਾਰੀ ਤੋਂ ਪੀੜਿਤ ਹਨ। ਇੱਕ ਰਿਪੋਰਟ ਦੇ ਹਵਾਲੇ ਅਨੁਸਾਰ ਸਾਬਕਾ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਪ੍ਰੋਸਟੇਟ ਕੈਂਸਰ ਦੇ ਇੱਕ ਹਮਲਾਵਰ ਰੂਪ ਦੇ ਨਾਲ ਜੂਝ ਰਹੇ ਨੇ, ਜਿਸ ਦੀ ਜਾਣਕਾਰੀ ਜੋ ਬਾਈਡਨ ਦੇ ਦਫ਼ਤਰ ਵੱਲੋਂ ਜਾਰੀ ਕੀਤੀ ਗਈ ਹੈ ਕਿ ਜੋ ਬਾਈਡਨ ਪ੍ਰੋਸਟੇਟ ਕੈਂਸਰ ਦੇ ਇੱਕ ਹਮਲਾਵਰ ਰੂਪ ਤੋਂ ਪੀੜਿਤ ਨੇ।
america ਦੇ ਸਾਬਕਾ ਰਾਸ਼ਟਰਪਤੀ ਜੋ ਬਿਡੇਨ ਨੂੰ ਪ੍ਰੋਸਟੇਟ ਕੈਂਸਰ ਦੀ ਗੰਭੀਰ ਕਿਸਮ ਹੋਣ ਦੀ ਪੁਸ਼ਟੀ ਹੋਈ ਹੈ। ਉਹਨਾਂ ਦੇ ਦਫ਼ਤਰ ਦੇ ਵੱਲੋਂ ਜਾਰੀ ਬਿਆਨ ਦੇ ਅਨੁਸਾਰ ਪਿਛਲੇ ਹਫ਼ਤੇ ਇੱਕ ਰੂਟੀਨ ਮੈਡੀਕਲ ਜਾਂਚ ਦੇ ਦੌਰਾਨ ਉਹਨਾਂ ਦੇ ਪ੍ਰੋਸਟੇਟ ਉੱਤੇ ਇੱਕ
American news bulletin ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਵੱਲ। ਜੋ ਬਾਈਡਨ ਨੂੰ ਹੋਇਆ ਕੈਂਸਰ, ਹੱਡੀਆਂ ਤੱਕ ਫੈਲੀ ਬਿਮਾਰੀ, ਟਰੰਪ ਨੇ ਠੀਕ ਹੋਣ ਦੀਆਂ ਦਿੱਤੀਆਂ ਸ਼ੁਭਕਾਮਨਾਵਾਂ। america ਵਿੱਚ ਭਾਰਤੀ ਮੂਲ ਦੇ ਵਿਅਕਤੀ, ਰਿਪੀਟ, america 'ਚ ਭਾਰਤੀ ਮੂਲ ਦਾ ਵਿਅਕਤੀ ਹੋਇਆ ਟਰੋਲ। ਯਾਰ ਆ 1 ਟਰੋਲ H1 ਬਸ ਠੀਕ, H1 okay, ਠੀਕ ਹੈ, ਠੀਕ ਹੈ, ਕੋਈ ਨਹੀਂ, ਕੋਈ ਨਹੀਂ। america ਵਿੱਚ ਭਾਰਤੀ ਮੂਲ ਦਾ ਵਿਅਕਤੀ ਹੋਇਆ ਟਰੋਲ, H1B visa ਦੀ ਮਿਆਦ ਖਤਮ ਕਰਨ ਤੇ ਕੀਤੀ ਸੀ ਟਿੱਪਣੀ। ਭਾਰਤ 'ਚ ਅਮਰੀਕੀ ਦੂਤਾਵਾਸ ਵੱਲੋਂ ਚੇਤਾਵਨੀ ਜਾਰੀ, ਆਦੇਸ਼ ਨਾ ਮੰਨਣ ਤੇ ਵੀਜ਼ਾ ਹੋ ਸਕਦਾ ਹੈ ਰੱਦ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਸਾਬਕਾ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਕੈਂਸਰ ਵਰਗੀ ਘਾਤਕ ਬਿਮਾਰੀ ਤੋਂ ਪੀੜਿਤ ਹਨ। ਇੱਕ ਰਿਪੋਰਟ ਦੇ ਹਵਾਲੇ ਅਨੁਸਾਰ ਸਾਬਕਾ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਪ੍ਰੋਸਟੇਟ ਕੈਂਸਰ ਦੇ ਇੱਕ ਹਮਲਾਵਰ ਰੂਪ ਦੇ ਨਾਲ ਜੂਝ ਰਹੇ ਨੇ, ਜਿਸ ਦੀ ਜਾਣਕਾਰੀ ਜੋ ਬਾਈਡਨ ਦੇ ਦਫ਼ਤਰ ਵੱਲੋਂ ਜਾਰੀ ਕੀਤੀ ਗਈ ਹੈ ਕਿ ਜੋ ਬਾਈਡਨ ਪ੍ਰੋਸਟੇਟ ਕੈਂਸਰ ਦੇ ਇੱਕ ਹਮਲਾਵਰ ਰੂਪ ਤੋਂ ਪੀੜਿਤ ਨੇ। america ਵਿੱਚ ਇੱਕ ਭਾਰਤੀ ਮੂਲ ਦੇ ਵਿਅਕਤੀ ਨੂੰ ਜਨਤਕ ਤੌਰ ਤੇ ਸਾਰੇ H1B visa ਦੀ ਮਿਆਦ ਖਤਮ ਕਰਨ ਅਤੇ ਵੀਜ਼ਾ ਧਾਰਕਾਂ ਨੂੰ, ਇੱਕ ਮਿੰਟ ਪਿੱਛੇ ਕਰੀ, ਪਿੱਛੇ ਕਰੀ, ਪਿੱਛੇ ਕਰੀ, ਇਹ ਦੁਬਾਰਾ ਬੋਲ। america ਵਿੱਚ ਇੱਕ ਭਾਰਤੀ ਮੂਲ ਦੇ ਵਿਅਕਤੀ ਨੂੰ ਜਨਤਕ ਤੌਰ ਤੇ ਸਾਰੇ H1B visa ਦੀ ਮਿਆਦ ਖਤਮ ਕਰਨ ਅਤੇ ਵੀਜ਼ਾ ਧਾਰਕਾਂ ਨੂੰ ਉਹਨਾਂ ਦੇ ਦੇਸ਼ ਵਾਪਸ ਭੇਜਣ ਦੀ ਮੰਗ ਕਾਰਨ ਕਰਕੇ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਰਅਸਲ ਜੋਏ ਨੇ ਇਹ ਟਿੱਪਣੀ ਰਿਪਬਲਿਕਨ ਕਾਂਗਰਸਮੈਨ ਰਿਚ ਮੈਕਰਾਮਿਕ ਦੀ ਇੱਕ ਪੋਸਟ ਦੇ ਜਵਾਬ ਵਿੱਚ ਕੀਤੀ ਸੀ, ਜਿਸ ਨੇ H1B ਅਤੇ ਹੋਰ ਘੱਟ ਜੋਖਮ ਵਾਲੇ ਵੀਜ਼ਾ ਧਾਰਕਾਂ ਲਈ ਘਰੇਲੂ ਵੀਜ਼ਾ ਨਵੀਨੀਕਰਨ ਨੂੰ ਵਧਾਉਣ ਲਈ ਸਮਰਥਨ ਪ੍ਰਗਟ ਕੀਤਾ ਸੀ।
ਰਿਪਬਲਿਕਨ ਕਾਂਗਰਸਮੈਨ ਰਿਚ ਮੈਕਕਾਰਮਿਕ ਨੇ ਐਕਸ ਦੀ ਇੱਕ ਪੋਸਟ ਦੇ ਵਿੱਚ H-1B ਅਤੇ ਹੋਰ ਘੱਟ ਜੋਖਮ ਵਾਲੇ ਵੀਜ਼ਾ ਧਾਰਕਾਂ ਦੇ ਲਈ ਘਰੇਲੂ ਵੀਜ਼ਾ ਨਵੀਨੀਕਰਨ ਨੂੰ ਵਧਾਉਣ ਦੇ ਲਈ ਸਮਰਥਨ ਪ੍ਰਗਟ ਕੀਤਾ ਸੀ, ਜਿਸ ਦੇ ਜਵਾਬ ਦੇ ਵਿੱਚ america ਦੇ ਵਿੱਚ ਰਹਿੰਦੇ ਇੱਕ ਭਾਰਤੀ ਮੂਲ ਦੇ ਵਿਅਕਤੀ ਜੋਏ ਨੇ ਐਕਸ ਉੱਤੇ ਲਿਖਿਆ ਕਿ ਸਾਰੇ H-1B visa ਖਤਮ ਹੋ ਜਾਣੇ ਚਾਹੀਦੇ ਨੇ, ਪ੍ਰੋਗਰਾਮ ਖਤਮ ਹੋ ਜਾਣਾ ਚਾਹੀਦਾ ਹੈ ਅਤੇ ਵੀਜ਼ਾ ਧਾਰਕਾਂ ਨੂੰ ਉਹਨਾਂ ਦੇ ਘਰੇਲੂ ਦੇਸ਼ਾਂ ਦੇ ਵਿੱਚ ਵਾਪਸ ਭੇਜ ਦਿੱਤਾ ਜਾਣਾ ਚਾਹੀਦਾ ਹੈ। ਇਸ ਦਾ america ਨੂੰ ਪ੍ਰਤੀਯੋਗੀ ਬਣਾਈ ਰੱਖਣ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਾਡੇ ਮੁੱਖ ਰਾਸ਼ਟਰੀ ਮੁਕਾਬਲੇਬਾਜ਼ ਵੱਡੀ ਗਿਣਤੀ ਦੇ ਵਿੱਚ ਵਿਦੇਸ਼ੀ ਕਾਮੇ ਨਹੀਂ ਲਿਆਉਂਦੇ। ਹਾਲਾਂਕਿ ਬਹੁਤ ਸਾਰੇ ਉਪਭੋਗਤਾ ਜੋਏ ਦੇ ਵੱਲੋਂ ਕੀਤੀ ਗਈ ਟਿੱਪਣੀ ਤੋਂ ਅਸਹਿਮਤ ਨਜ਼ਰ ਆ ਰਹੇ ਨੇ। america ਦੇ ਵਿੱਚ H-1B visa programme ਮਾਲਕਾਂ ਨੂੰ ਵਿਸ਼ੇਸ਼ ਕਿੱਤਿਆਂ ਦੇ ਵਿੱਚ ਹੁਨਰਮੰਦ ਵਿਦੇਸ਼ ਕਾਮਿਆਂ ਨੂੰ ਨਿਯੁਕਤ ਕਰਨ ਦੀ ਆਗਿਆ ਦਿੰਦਾ ਹੈ, ਜਿਨ੍ਹਾਂ ਦੇ ਲਈ ਘੱਟੋ-ਘੱਟ ਬੈਚਲਰ ਡਿਗਰੀ ਦੀ ਲੋੜ ਹੁੰਦੀ ਹੈ। ਦੱਸ ਦਈਏ, H-1B visa ਸ਼ੁਰੂ ਦੇ ਵਿੱਚ 3 ਸਾਲਾਂ ਦੇ ਲਈ ਦਿੱਤੇ ਜਾਂਦੇ ਨੇ ਅਤੇ ਇਸ ਨੂੰ 6 ਸਾਲਾਂ ਤੱਕ ਵਧਾਇਆ ਜਾ ਸਕਦਾ ਹੈ ਤੇ ਸਥਾਈ ਨਿਵਾਸ ਦੀ ਮੰਗ ਕਰਨ ਵਾਲਿਆਂ ਦੇ ਲਈ ਹੋਰ ਵਾਧਾ ਸੰਭਵ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਮੌਜੂਦਾ ਨਿਯਮਾਂ ਦੇ ਅਨੁਸਾਰ H-1B visa ਧਾਰਕਾਂ ਨੂੰ ਨਵੀਨੀਕਰਨ ਦੇ ਲਈ ਆਪਣੇ ਦੇਸ਼ ਦੇ ਵਿੱਚ ਅਮਰੀਕੀ ਦੂਤਾਵਾਸ ਜਾਣਾ ਪੈਂਦਾ ਹੈ, ਜਿਸ ਦੇ ਨਾਲ ਦੇਰੀ ਅਤੇ ਅਨਿਸ਼ਚਿਤਤਾ ਦੇ ਪੈਦਾ ਹੋ ਸਕਦੀ ਹੈ ਤੇ ਇਸ ਮੁੱਦੇ ਨੂੰ ਹੱਲ ਕਰਨ ਦੇ ਲਈ 2024 ਦੇ ਵਿੱਚ ਇੱਕ ਪਾਇਲਟ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ, ਤਾਂ ਜੋ ਕੁਝ H-1B ਧਾਰਕਾਂ ਨੂੰ america ਦੇ ਅੰਦਰੋਂ ਆਪਣੇ ਵੀਜ਼ਾ ਰੀਨਿਊ ਕਰਨ ਦੀ ਆਗਿਆ ਦਿੱਤੀ ਜਾ ਸਕੇ। ਇਸ ਪਹਿਲ ਦੀ ਸਿਫਾਰਿਸ਼ ਭਾਰਤੀ ਅਮਰੀਕੀ ਉੱਦਮੀ ਅਜੇ ਜੈਨ ਬੁਟੋਰੀਆ ਦੁਆਰਾ ਕੀਤੀ ਗਈ ਸੀ। ਅਜੇ ਬੁਟਾਰੀਆ, ਜਿਨ੍ਹਾਂ ਨੇ ਘਰੇਲੂ ਵੀਜ਼ਾ ਨਵੀਨੀਕਰਨ ਨੂੰ ਅੱਗੇ ਵਧਾਉਣ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਹੈ, ਉਹਨਾਂ ਨੇ 15 ਮਈ ਨੂੰ ਐਕਸ ਉੱਤੇ ਇੱਕ ਵੱਡੀ ਅਪਡੇਟ ਸਾਂਝੀ ਕੀਤੀ। ਭੁਟੋਰੀਆ ਨੇ ਲਿਖਿਆ ਕਿ ਮੈਂ ਘਰੇਲੂ ਵੀਜ਼ਾ ਨਵੀਨੀਕਰਨ ਦੇ ਲਈ ਦੋਪੱਖੀ ਸਮਰਥਨ ਦੇਖ ਕੇ ਬਹੁਤ ਖੁਸ਼ ਹਾਂ। ਵਿਆਨਪੀ ਕਮਿਸ਼ਨ ਨੂੰ ਮੇਰੇ ਸਿਫਾਰਿਸ਼ ਦੇ ਆਧਾਰ ਉੱਤੇ ਸ਼ੁਰੂ ਕੀਤਾ ਗਿਆ ਅਤੇ ਰਾਜ ਵਿਭਾਗ ਦੁਆਰਾ ਲਾਗੂ ਕੀਤਾ ਗਿਆ। ਪਾਇਲਟ ਪ੍ਰੋਗਰਾਮ ਇੱਕ ਕਦਮ ਅੱਗੇ ਹੈ। ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੂੰ ਸੰਬੋਧਿਤ ਅਧਿਕਾਰਤ ਅਮਰੀਕੀ ਕਾਂਗਰਸ ਦਸਤਾਵੇਜ਼ ਨੂੰ ਸਾਂਝਾ ਕਰਦੇ ਹੋਏ ਉਹਨਾਂ ਅੱਗੇ ਕਿਹਾ ਕਿ ਘਰੇਲੂ ਵੀਜ਼ਾ ਨਵੀਨੀਕਰਨ ਸਹੀ ਕਦਮ ਹੈ, ਵੇਰਵੇ ਸਾਂਝੇ ਕਰਕੇ ਖੁਸ਼ੀ ਹੋ ਰਹੀ ਹੈ।
ਭਾਰਤ ਵਿੱਚ ਅਮਰੀਕੀ ਦੂਤਾਵਾਸ ਨੇ ਵੀਜ਼ਾ ਦੀ ਮਿਆਦ ਤੋਂ ਵੱਧ ਸਮੇਂ ਤੱਕ ਠਹਿਰਨ ਦੇ ਨਤੀਜਿਆਂ ਬਾਰੇ ਚੇਤਾਵਨੀ ਜਾਰੀ ਕਰ ਦਿੱਤੀ ਹੈ। ਕੰਮਕਾਜ, ਵਿਦਿਆਰਥੀ ਜਾਂ ਸੈਲਾਨੀ ਵੀਜ਼ਾ ਤੇ america ਦੀ ਯਾਤਰਾ ਕਰਨ ਵਾਲੇ ਭਾਰਤੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਤੇ ਸਥਾਈ ਪਾਬੰਦੀ ਦਾ ਖਤਰਾ ਹੈ, ਜੇਕਰ ਉਹ ਆਪਣੇ ਅਧਿਕਾਰਤ ਠਹਿਰਾਅ ਤੋਂ ਵੱਧ ਸਮੇਂ ਤੱਕ ਰੁਕਦੇ ਨੇ।
ਭਾਰਤ ਵਿੱਚ ਅਮਰੀਕੀ ਦੂਤਾਵਾਸ ਨੇ ਸਥਾਈ ਪਾਬੰਦੀ ਦੀ ਚੇਤਾਵਨੀ ਜਾਰੀ ਕੀਤੀ ਹੈ। ਅਮਰੀਕੀ ਦੂਤਾਵਾਸ ਦੀ ਇਹ ਚੇਤਾਵਨੀ ਟਵਿੱਟਰ ਉੱਤੇ ਇੱਕ ਸੋਸ਼ਲ ਮੀਡੀਆ ਪੋਸਟ ਐਕਸ ਰਾਹੀਂ ਦੂਤਾਵਾਸ ਦੇ ਅਧਿਕਾਰਤ ਖਾਤੇ ਯੂਐਸ ਅੰਬੈਸੀ ਇੰਡੀਆ ਤੋਂ ਆਈ ਹੈ। ਇਹ ਇਸ ਮਹੀਨੇ ਭਾਰਤ ਦੇ ਵਿੱਚ ਅਮਰੀਕੀ ਦੂਤਾਵਾਸ ਦੁਆਰਾ ਗੈਰ ਕਾਨੂੰਨੀ ਇਮੀਗ੍ਰੇਸ਼ਨ ਸੰਬੰਧੀ ਕੀਤੀ ਗਈ ਤੀਜੀ ਟਵਿੱਟਰ ਪੋਸਟ ਹੈ। ਇਹ ਸਪਸ਼ਟ ਨਹੀਂ ਹੈ ਕਿ ਇਹਨਾਂ ਵਿਸ਼ੇਸ਼ ਅਤੇ ਅਕਸਰ ਚੇਤਾਵਨੀ ਸੰਦੇਸ਼ਾਂ ਦੇ ਪਿੱਛੇ ਅਸਲ ਦੇ ਵਿੱਚ ਕੀ ਕਾਰਨ ਹੈ। ਦਰਅਸਲ ਡੋਨਲਡ ਟਰੰਪ ਸਰਕਾਰ ਦੇ ਅਧੀਨ ਇੱਕ ਨਵੀਂ ਨੀਤੀ ਦੇ ਵਿੱਚ ਬਦਲਾਵ ਦੇ ਵਿੱਚ 30 ਦਿਨਾਂ ਤੋਂ ਵੱਧ ਸਮੇਂ ਲਈ america ਦੇ ਵਿੱਚ ਰਹਿਣ ਵਾਲੇ ਸਾਰੇ ਵਿਦੇਸ਼ੀ ਨਾਗਰਿਕਾਂ ਨੂੰ ਸੰਘੀ ਸਰਕਾਰ ਦੇ ਕੋਲ ਰਜਿਸਟਰ ਕਰਨਾ ਜ਼ਰੂਰੀ ਹੋਵੇਗਾ।
ਅਜਿਹਾ ਕਰਨ ਦੇ ਵਿੱਚ ਅਸਫਲ ਰਹਿਣ ਉੱਤੇ ਨਾ ਸਿਰਫ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ, ਸਗੋਂ ਵੀਜ਼ਾ ਰੱਦ ਕਰਨਾ ਅਤੇ ਹੋਰ ਵੀ ਬਹੁਤ ਕੁਝ ਹੋ ਸਕਦਾ ਹੈ। ਅਮਰੀਕੀ ਦੂਤਾਵਾਸ ਦੇ ਵੱਲੋਂ ਦਿੱਤੀ ਗਈ ਤਾਜ਼ਾ ਚੇਤਾਵਨੀ ਦੇ ਵਿੱਚ ਲਿਖਿਆ ਗਿਆ ਹੈ ਕਿ ਜੇਕਰ ਤੁਸੀਂ ਆਪਣੀ ਅਧਿਕਾਰਤ ਰਿਹਾਇਸ਼ ਦੀ ਮਿਆਦ ਤੋਂ ਵੱਧ ਸਮੇਂ ਦੇ ਲਈ ਸੰਯੁਕਤ ਰਾਜ america ਦੇ ਵਿੱਚ ਰਹਿੰਦੇ ਹੋ, ਤਾਂ ਤੁਹਾਨੂੰ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ ਅਤੇ ਭਵਿੱਖ ਦੇ ਵਿੱਚ ਤੁਹਾਡੇ ਉੱਤੇ ਸੰਯੁਕਤ ਰਾਜ america ਦੀ ਯਾਤਰਾ ਉੱਤੇ ਸਥਾਈ ਪਾਬੰਦੀ ਵੀ ਲਗਾਈ ਜਾ ਸਕਦੀ ਹੈ। ਦੱਸ ਦਈਏ, ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਭਾਰਤ ਦੇ ਵਿੱਚ ਅਮਰੀਕੀ ਦੂਤਾਵਾਸ ਦੇ ਹੈਂਡਲ ਤੋਂ ਇੱਕ ਹੋਰ ਸੰਬੰਧਿਤ ਪੋਸਟ ਵਿੱਚ ਲਿਖਿਆ ਸੀ ਕਿ ਅਮਰੀਕੀ ਸਰਕਾਰ ਨੇ ਧੋਖਾਧੜੀ ਦਾ ਮੁਕਾਬਲਾ ਕਰਨ ਅਤੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਨੂੰ ਖਤਮ ਕਰਨ ਦੇ ਲਈ ਇੱਕ ਤਾਲਮੇਲ ਵਾਲੀ ਅੰਤਰ ਏਜੰਸੀ ਕੋਸ਼ਿਸ਼ ਸ਼ੁਰੂ ਕੀਤੀ ਹੈ। ਦਰਅਸਲ ਵੀਜ਼ਾ ਧੋਖਾਧੜੀ ਦੇ ਦੋਸ਼ੀ ਪਾਏ ਜਾਣ ਵਾਲਿਆਂ ਨੂੰ ਸੰਯੁਕਤ ਰਾਜ america ਦੇ ਵਿੱਚ ਦਾਖਲ ਹੋਣ ਉੱਤੇ ਸਥਾਈ ਪਾਬੰਦੀਆਂ ਦਾ ਸਾਹਮਣਾ ਕਰਨਾ ਪਵੇਗਾ ਤੇ ਨਵੀਆਂ ਵੀਜ਼ਾ ਪਾਬੰਦੀਆਂ ਨੀਤੀਆਂ ਉਹਨਾਂ ਵਿਅਕਤੀਆਂ ਅਤੇ ਵਿਦੇਸ਼ੀ ਸਰਕਾਰਾਂ ਉੱਤੇ ਲਾਗੂ ਹੁੰਦੀਆਂ ਨੇ ਜੋ ਗੈਰ ਕਾਨੂੰਨੀ ਇਮੀਗ੍ਰੇਸ਼ਨ ਦੀ ਸਹੂਲਤ ਦਿੰਦੇ ਨੇ।
ਜੈਫਰੀ ਐਪਸਟਾਈਨ ਦੀ ਮੌਤ ਨੂੰ ਲੈ ਕੇ FBI ਦੇ ਡਾਇਰੈਕਟਰ ਕੈਸ਼ ਪਟੇਲ ਅਤੇ ਡਿਪਟੀ ਡਾਇਰੈਕਟਰ ਡੈਨ ਬੋਂਗਿਨੋ ਨੇ ਸਾਜ਼ਿਸ਼ ਦੇ ਸਿਧਾਂਤਾਂ ਦਾ ਵਿਰੋਧ ਕਰਦੇ ਹੋਏ ਜ਼ੋਰ ਦੇ ਕੇ ਕਿਹਾ ਕਿ ਜੈਫਰੀ ਐਪਸਟਾਈਨ ਦੀ ਮੌਤ ਇੱਕ ਖੁਦਕੁਸ਼ੀ ਸੀ। ਉਹਨਾਂ ਵੱਲੋਂ ਆਪਣੇ ਤਜਰਬੇ ਅਤੇ ਕੇਸ ਫਾਈਲ ਦੀ ਸਮੀਖਿਆ ਦਾ ਹਵਾਲਾ ਵੀ ਦਿੱਤਾ ਗਿਆ ਹੈ।
FBI ਦੇ ਡਾਇਰੈਕਟਰ ਕਾਸ਼ ਪਟੇਲ ਅਤੇ ਡਿਪਟੀ ਡਾਇਰੈਕਟਰ ਡੈਨ ਬੋਂਗਿਨੋ ਨੇ ਦ੍ਰਿੜਤਾ ਦੇ ਨਾਲ ਕਿਹਾ ਕਿ 2019 ਦੇ ਵਿੱਚ ਮੈਨਹਟਨ ਜੇਲ੍ਹ ਸੈੱਲ ਦੇ ਵਿੱਚ ਜੈਫਰੀ ਐਪਸਟਾਈਨ ਦੀ ਮੌਤ ਇੱਕ ਖੁਦਕੁਸ਼ੀ ਸੀ, ਜੋ ਕਿ ਲਗਾਤਾਰ ਸਾਜ਼ਿਸ਼ ਦੇ ਸਿਧਾਂਤਾਂ ਦੇ ਵਿਰੁੱਧ ਹੈ ਕਿ ਉਸ ਨੂੰ ਸ਼ਕਤੀਸ਼ਾਲੀ ਵਿਅਕਤੀਆਂ ਨੂੰ ਬਚਾਉਣ ਦੇ ਲਈ ਕਤਲ ਕੀਤਾ ਗਿਆ ਸੀ। ਉਹਨਾਂ ਦੀਆਂ ਟਿੱਪਣੀਆਂ ਇੱਕ ਨਿੱਜੀ ਨਿਊਜ਼ ਚੈਨਲ ਉੱਤੇ ਇੱਕ ਸਾਂਝੀ ਪੇਸ਼ਕਾਰੀ ਦੌਰਾਨ ਆਈਆਂ ਨੇ। ਬੋਗਿਨੋ ਨੇ ਇੰਟਰਵਿਊ ਦੌਰਾਨ ਸਾਫ਼-ਸਾਫ਼ ਕਿਹਾ ਕਿ ਐਪਸਟਾਈਨ ਨੇ ਆਪਣੇ ਆਪ ਨੂੰ ਮਾਰ ਲਿਆ ਹੈ। ਉਹਨਾਂ ਕਿਹਾ ਕਿ ਮੈਂ ਪੂਰੀ ਫਾਈਲ ਦੇਖੀ ਹੈ, ਉਸਨੇ ਆਪਣੇ ਆਪ ਨੂੰ ਮਾਰਿਆ ਹੈ। ਪਟੇਲ ਨੇ ਇਸ ਵਿਚਾਰ ਦਾ ਸਮਰਥਨ ਕਰਦੇ ਹੋਏ ਕਿਹਾ, ਇੱਕ ਅਜਿਹੇ ਵਿਅਕਤੀ ਦੇ ਤੌਰ ਉੱਤੇ ਜੋ ਇੱਕ ਜਨਤਕ ਬਚਾਅ ਕਰਨ ਵਾਲਾ ਇੱਕ ਵਕੀਲ ਜੋ ਉਸ ਜੇਲ੍ਹ ਪ੍ਰਣਾਲੀ ਦੇ ਵਿੱਚ ਰਿਹਾ, ਜਦੋਂ ਤੁਸੀਂ ਇੱਕ ਨੂੰ ਦੇਖਦੇ ਹੋ ਤਾਂ ਤੁਸੀਂ ਖੁਦਕੁਸ਼ੀ ਨੂੰ ਜਾਣਦੇ ਹੋ ਅਤੇ ਇਹੀ ਉਹ ਸੀ। ਇੰਨਾ ਹੀ ਨਹੀਂ, ਉਸਨੇ ਮੰਨਿਆ ਕਿ ਸ਼ੱਕੀਆਂ ਨੂੰ ਆਪਣੀ ਰਾਏ ਰੱਖਣ ਦਾ ਅਧਿਕਾਰ ਹੈ, ਪਰ ਜ਼ੋਰ ਦੇ ਕੇ ਕਿਹਾ ਕਿ ਕੋਈ ਗਲਤ ਖੇਡ ਨਹੀਂ ਸੀ। ਬੋਗਿਨੋ ਨੇ ਐਕਸ ਉੱਤੇ ਆਪਣੇ ਰੁਖ ਨੂੰ ਦਰਸਾਉਂਦੇ ਹੋਏ ਲਿਖਿਆ ਕਿ ਮੈਂ ਕੇਸ ਦੀ ਸਮੀਖਿਆ ਕੀਤੀ ਹੈ। ਜੈਫਰੀ ਐਪਸਟਾਈਨ ਨੇ ਖੁਦਕੁਸ਼ੀ ਕਰ ਲਈ। ਕੇਸ ਫਾਈਲ ਦੇ ਵਿੱਚ ਅਜਿਹਾ ਕੋਈ ਸਬੂਤ ਨਹੀਂ ਹੈ ਜੋ ਇਸ ਤੋਂ ਉਲਟ ਸੰਕੇਤ ਕਰਦਾ ਹੋਵੇ। ਜੇਕਰ ਨਵੇਂ ਸਬੂਤ ਸਾਹਮਣੇ ਆਉਂਦੇ ਨੇ ਤਾਂ ਮੈਂ ਦੁਬਾਰਾ ਮੁਲਾਂਕਣ ਕਰਕੇ ਖੁਸ਼ ਹੋਵਾਂਗਾ। ਐਪਸਟੀਨ ਨੂੰ ਜਬਰ ਜਨਾਹ ਤਸਕਰੀ ਦੇ ਦੋਸ਼ਾਂ ਵਿੱਚ ਗ੍ਰਿਫਤਾਰੀ ਤੋਂ ਇੱਕ ਮਹੀਨੇ ਬਾਅਦ 10 ਅਗਸਤ 2019 ਨੂੰ ਮੈਟਰੋਪੋਲੀਟਨ ਸੁਧਾਰ ਕੇਂਦਰ ਦੇ ਵਿੱਚ ਉਸ ਦੀ ਕੋਠੜੀ ਦੇ ਵਿੱਚ ਫਾਂਸੀ ਉੱਤੇ ਲਟਕਿਆ ਹੋਇਆ ਪਾਇਆ ਗਿਆ ਸੀ। ਨਿਊਯਾਰਕ ਸਿਟੀ ਦੇ ਮੁੱਖ ਮੈਡੀਕਲ ਜਾਂਚਕਰਤਾਵਾਂ ਨੇ ਉਸ ਦੀ ਮੌਤ ਨੂੰ ਖੁਦਕੁਸ਼ੀ ਕਰਾਰ ਦਿੱਤਾ।
ਹਾਲਾਂਕਿ ਡਿਊਟੀ ਉੱਤੇ ਮੌਜੂਦ ਦੋ ਗਾਰਡ ਕਥਿਤ ਤੌਰ ਉੱਤੇ ਸੌਂ ਗਏ ਅਤੇ ਉਸ ਦੀ ਜਾਂਚ ਕਰਨ ਦੇ ਵਿੱਚ ਅਸਫਲ ਰਹੇ ਅਤੇ ਹਾਲਵੇ ਨਿਗਰਾਨੀ ਕੈਮਰੇ ਖਰਾਬ ਹੋ ਗਏ ਸਨ, ਜਿਸ ਕਾਰਨ ਜਨਤਕ ਸ਼ੱਕ ਵੱਧ ਗਿਆ। ਦੱਸਦੀਏ ਵਿਵਾਦ ਨੂੰ ਹੋਰ ਵਧਾਉਂਦਿਆਂ ਐਪਸਟਾਈਨ ਦੇ ਪਰਿਵਾਰ ਨੇ ਫੋਰੈਂਸਿਕ ਪੈਥੋਲੋਜਿਸਟ ਡਾਕਟਰ ਮਾਈਕਲ ਬੈਡਨ ਨੂੰ ਨੌਕਰੀ ਉੱਤੇ ਰੱਖਿਆ, ਜਿਸ ਨੇ ਇਹ ਸਿੱਟਾ ਕੱਢਿਆ ਕਿ ਐਪਸਟਾਈਨ ਦੀ ਗਰਦਨ ਦੀਆਂ ਸੱਟਾਂ ਕਤਲ ਦਾ ਸੰਕੇਤ ਦਿੰਦੀਆਂ ਨੇ। ਉਸਨੇ ਦਲੀਲ ਦਿੱਤੀ ਕਿ ਫ੍ਰੈਕਚਰ ਗਲਾ ਘੁੱਟਣ ਦੇ ਨਾਲ ਵਧੇਰੇ ਮੇਲ ਖਾਂਦੇ ਸਨ। ਹਾਲਾਂਕਿ ਉਸ ਸਮੇਂ ਸ਼ਹਿਰ ਦੀ ਮੈਡੀਕਲ ਜਾਂਚਕਰਤਾ ਡਾਕਟਰ ਬਾਰਬਰਾ ਸ਼ੈਂਪਸਨ ਨੇ ਜਵਾਬ ਦਿੱਤਾ, "ਕਾਰਨ ਲਟਕਣਾ ਹੈ ਤੇ ਢੰਗ ਖੁਦਕੁਸ਼ੀ ਹੈ। ਮੈਂ ਸਾਡੇ ਦ੍ਰਿੜ ਇਰਾਦੇ ਦੇ ਪਿੱਛੇ ਮਜ਼ਬੂਤੀ ਦੇ ਨਾਲ ਖੜ੍ਹੀ ਹਾਂ।" ਦੱਸਦੀਏ ਫਰਵਰੀ ਦੇ ਵਿੱਚ ਅਮਰੀਕੀ ਅਟਾਰਨੀ ਜਨਰਲ ਪੈਮ ਬੋਂਡੀ ਦੇ ਵੱਲੋਂ ਐਪਸਟਾਈਨ ਦੇ ਨਾਲ ਸੰਬੰਧਿਤ ਦਸਤਾਵੇਜ਼ਾਂ ਦਾ ਇੱਕ ਸਮੂਹ ਜਾਰੀ ਕਰਨ ਤੋਂ ਬਾਅਦ ਐਪਸਟਾਈਨ ਦੀ ਮੌਤ ਬਾਰੇ ਅਟਕਲਾਂ ਹੋਰ ਤੇਜ਼ ਹੋ ਗਈਆਂ ਸਨ। ਨਿੱਜੀ ਚੈਨਲ ਮੁਤਾਬਕ ਫਾਈਲਾਂ ਦੇ ਵਿੱਚ ਸੰਪਰਕ ਜਾਣਕਾਰੀ ਤੋਂ ਇਲਾਵਾ ਕੁਝ ਹੋਰ ਨਹੀਂ ਸੀ ਅਤੇ ਕਿਸੇ ਵੀ ਅਖੌਤੀ ਕਲਾਇੰਟ ਸੂਚੀ ਦਾ ਖੁਲਾਸਾ ਨਹੀਂ ਕੀਤਾ ਗਿਆ ਸੀ, ਜਿਸ ਕਾਰਨ ਰਿਪਬਲਿਕਨ ਕਾਨੂੰਨ ਸ਼ਾਸਕਾਂ ਦੇ ਪ੍ਰਤੀਕਿਰਿਆ ਦਿੱਤੀ ਗਈ। ਐਪਸਟਾਈਨ ਦਾ ਮਾਮਲਾ ਹਾਲ ਹੀ ਦੇ ਵਿੱਚ ਵਰਜੀਨੀਆ ਗਿਫਰੇ ਦੀ ਮੌਤ ਤੋਂ ਬਾਅਦ ਸੁਰਖੀਆਂ ਦੇ ਵਿੱਚ ਆਇਆ, ਜੋ ਕਿ ਉਸ ਦੇ ਸਭ ਤੋਂ ਪ੍ਰਮੁੱਖ ਦੋਸ਼ੀਆਂ ਵਿੱਚੋਂ ਇੱਕ ਸੀ। ਦੱਸਦੀਏ ਇੱਕ ਰਿਪੋਰਟ ਦੇ ਅਨੁਸਾਰ ਗਿਫਰੇ ਦੀ ਮੌਤ ਅਪ੍ਰੈਲ ਦੇ ਵਿੱਚ ਪੱਛਮੀ ਆਸਟ੍ਰੇਲੀਆ ਦੇ ਵਿੱਚ ਆਪਣੇ ਫਾਰਮ ਦੇ ਵਿੱਚ ਖੁਦਕੁਸ਼ੀ ਕਰਕੇ ਹੋਈ ਸੀ। ਉਸਨੇ 2021 ਦੇ ਵਿੱਚ ਬ੍ਰਿਟੇਨ ਦੇ ਪ੍ਰਿੰਸ ਐਂਡਰਿਊ ਉੱਤੇ ਮੁਕੱਦਮਾ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਉੱਤੇ ਨਾਬਾਲਗ ਹੋਣ ਤੇ ਜਿਨਸੀ ਸ਼ੋਸ਼ਣ ਦੇ ਦੋਸ਼ ਲਗਾਏ ਗਏ ਸਨ, ਜਿਸ ਦਾਅਵੇ ਨੂੰ ਉਸਨੇ ਰੱਦ ਕਰ ਦਿੱਤਾ ਸੀ, ਪਰ ਬਾਅਦ ਦੇ ਵਿੱਚ ਨਿੱਜੀ ਤੌਰ ਤੇ ਸੁਲਝਾ ਲਿਆ ਸੀ। ਗਿਫਰੇ ਨੇ ਐਪਸਟਾਈਨ ਦੇ ਅਪਰਾਧਾਂ ਨੂੰ ਜਨਤਕ ਤੌਰ ਤੇ ਉਜਾਗਰ ਕਰਨ ਦੇ ਵਿੱਚ ਕੇਂਦਰੀ ਭੂਮਿਕਾ ਨਿਭਾਈ ਸੀ ਤੇ 2025 ਉਸਨੇ ਆਪਣਾ ਨਾਮ ਗੁਪਤ ਰੱਖਿਆ ਅਤੇ ਦਾ ਮੇਲ ਔਨ ਸੰਡੇ ਦੁਆਰਾ ਹਵਾਲਾ ਦਿੱਤਾ ਗਿਆ। ਅਸਲ ਦੇ ਵਿੱਚ ਮੈਂ ਉਸਦੇ ਅਤੇ ਉਸਦੇ ਦੋਸਤਾਂ ਲਈ ਵੇਸਵਾ ਬਣਨ ਦੀ ਸਿਖਲਾਈ ਲੈ ਰਹੀ ਸੀ। ਉਸਨੇ ਕਿਹਾ ਕਿ ਉਸਨੂੰ 16 ਸਾਲ ਦੀ ਉਮਰ ਦੇ ਵਿੱਚ ਗਿਸਲੇਨ ਮੈਕਸਵੈਲ ਦੁਆਰਾ ਭਰਤੀ ਕੀਤਾ ਗਿਆ ਸੀ, ਜਿਸ ਨੂੰ ਬਾਅਦ ਦੇ ਵਿੱਚ 2021 ਦੇ ਵਿੱਚ ਜਬਰ ਜਨਾਹ ਤਸਕਰੀ ਦਾ ਦੋਸ਼ੀ ਠਹਿਰਾਇਆ ਗਿਆ ਸੀ ਅਤੇ 20 ਸਾਲ ਦੀ ਕੈਦ ਸਜ਼ਾ ਸੁਣਾਈ ਗਈ ਸੀ। ਦੱਸਦੀਏ ਇੱਕ ਇੰਟਰਵਿਊ ਦੌਰਾਨ ਬੋਂਗੀਨੋ ਅਤੇ ਪਟੇਲ ਨੇ ਇਹ ਵੀ ਸੰਕੇਤ ਦਿੱਤਾ ਕਿ FBI ਜਾਂਚ ਦੇ ਨਾਲ ਸੰਬੰਧਿਤ ਹੋਰ ਖੁਲਾਸੇ ਆਉਣ ਵਾਲੇ ਨੇ। ਪਟੇਲ ਨੇ ਦੋਸ਼ ਲਗਾਇਆ ਕਿ ਸਾਬਕਾ FBI leadership ਨੇ ਕਈ ਹਾਈ ਪ੍ਰੋਫਾਈਲ ਜਾਂਚਾਂ ਦੇ ਨਾਲ ਸੰਬੰਧਿਤ ਦਸਤਾਵੇਜ਼ਾਂ ਨੂੰ ਰੋਕਿਆ ਅਤੇ ਲੁਕਾਇਆ ਹੈ। "ਸਾਨੂੰ 1 ਜਾਂ 2 ਹਫ਼ਤੇ ਦਿਓ," ਉਸਨੇ ਅੱਗੇ ਕਿਹਾ, ਇਹ ਸੁਝਾਅ ਦਿੰਦੇ ਹੋਏ ਕਿ ਪਰਦਾਫਾਸ਼ ਦੀ ਇੱਕ ਨਵੀਂ ਲਹਿਰ ਨੇੜੇ ਆ ਸਕਦੀ ਹੈ।
ਜਾਣ ਤੋਂ ਪਹਿਲਾਂ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਵੱਲ। ਜੋ ਬਾਈਡਨ ਨੂੰ ਹੋਇਆ ਕੈਂਸਰ, ਹੱਡੀਆਂ ਤੱਕ ਫੈਲੀ ਬਿਮਾਰੀ, ਟਰੰਪ ਨੇ ਠੀਕ ਹੋਣ ਦੀਆਂ ਦਿੱਤੀਆਂ ਸ਼ੁਭਕਾਮਨਾਵਾਂ। america ਵਿੱਚ ਭਾਰਤੀ ਮੂਲ ਦਾ ਵਿਅਕਤੀ ਹੋਇਆ ਟਰੋਲ, H1B visa ਦੀ ਮਿਆਦ ਖਤਮ ਕਰਨ ਤੇ ਕੀਤੀ ਸੀ ਟਿੱਪਣੀ। ਭਾਰਤ 'ਚ ਅਮਰੀਕੀ ਦੂਤਾਵਾਸ ਵੱਲੋਂ ਚੇਤਾਵਨੀ ਜਾਰੀ, ਆਦੇਸ਼ ਨਾ ਮੰਨਣ ਤੇ ਵੀਜ਼ਾ ਹੋ ਸਕਦਾ ਹੈ ਰੱਦ। ਹਾਲ ਦੀ ਘੜੀ America news bulletin ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਅਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।